ਆਵੋ, ਸੱਤ ਸੌ ਰੁਪਇਆ ਕਮਾ ਕੇ ਲਿਆਵੋ, ਸੌ ਰੁਪਏ ਦੇ ਫਲ ਫਰੂਟ ਆਪਣੇ ਬੱਚਿਆਂ ਲਈ, ਦੋ ਸੌ ਦੀ ਸੁਰਖੀ ਬਿੰਦੀ ਘਰ ਵਾਲੀ ਲਈ, ਤੇ ਇਹ ਚੀਜ਼ਾਂ। ਉਸ ਤੋਂ ਬਾਅਦ ਕਿੰਨਾ ਤੁਹਾਡਾ ਪਿਆਰ ਆ। ਜਿਹੜੇ ਕਹਿੰਦੇ ਸੀ, ਉਹ ਇੱਕ ਗੱਲ ਹੋਰ ਦੱਸਦਾ ਆ ਵੀਰੇ, ਆ ਸਿੰਘ ਘੋੜਾ ਲੈ ਕੇ ਆ ਗਏ, ਕੋਈ ਗੱਲ ਨੀ। ਇੱਕ ਗੱਲ ਹੋਰ ਦੱਸਦਾ, ਜਿਹੜੇ ਕਹਿੰਦੇ ਸੀ ਬਾਬਾ ਬਾਬੇ ਤੋਂ ਆਪਣੀ ਤੀਵੀਂ ਨਹੀਂ ਸਮੀ, ਸੁਣ ਲਓ, ਉਹ ਤੀਵੀਂ ਚਵਲ ਦੀ ਚਲੀ ਗਈ। ਸੁਣ ਲਓ, ਸੁਣ ਲਓ, ਜਿਹੜੀ ਹੁਣ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਮੇਰੀ ਸਾਹਿਬਜ਼ਾਦੀ, ਮੇਰੀ ਸਰਦਾਰਨੀ, ਮੇਰੀ ਧਰਮ ਪਤਨੀ ਮੇਰੇ ਕਰਮਾਂ 'ਚ ਲਿਖੀ ਆ ਨਾ, ਉਹ ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਆ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ। ਸਰਪੰਚ ਨੇ ਦੇਖੀ ਉਹ ਫਿਰ ਕਹਿਣਗੇ, ਤੈਨੂੰ ਕਹਿਣਗੇ ਕੁੜੀ ਸਦੈਣ ਹੋਈ, ਮੈਨੂੰ ਕਹਿਣਗੇ ਜੱਟ ਜਗਾੜੀ ਆ। ਇਸ ਕਰਕੇ ਮੇਰੀ ਮੇਰੀ ਮੈਨੂੰ ਜਿਹੜੇ ਕਹਿੰਦੇ ਆ ਵੀ ਤੀਵੀਂ ਨਹੀਂ ਸਵੀ, ਤੁਸੀਂ ਜੇ ਰੁਪਈਆ ਫੜਾਉਣਾ ਤਾਂ ਦੱਸੋ। ਇਸ ਕਰਕੇ ਮੈਨੂੰ ਭਾਈ ਤੇਈ ਰਿਸ਼ਤੇ ਆਏ ਆ, ਉਹਦੇ ਵਿੱਚੋਂ ਮੈਂ ਇੱਕ ਨੂੰ ਪਿਆਰ ਕਰਦਾ, ਬਾਕੀ ਸਭ ਮੇਰੀਆਂ ਭੈਣਾਂ ਨੇ। ਮੇਰੀ ਫਿਕਰ ਛੱਡੋ, ਮੇਰਾ ਵਿਆਹ ਹੋ ਗਿਆ, ਮੇਰੇ ਕੋਲ ਆਪਣੀ ਘਰ ਵਾਲੀ ਹੈਗੀ। ਇਹ ਐਵੇਂ ਬਿਨਾਂ ਗੱਲ ਤੋਂ ਆਪਣੀ ਭੈਣ।